ਸਾਧੋ ਮਹੱਲਾ ਤੀਜਾ ਸੁਖ ਸਾਗਰ ਹਰ ਨਾਮ ਹੈ ਕੋਈ ਕਹਿੰਦਾ ਸੁਖੋ ਨੇ ਸਮੁੰਦਰ ਲੇਖ ਭਰਦੇ ਆ ਕੋਈ ਕਹਿੰਦਾ ਵਿਸਾਈ ਸੁਖੋ ਸੁਖਾਂ ਦਾ ਸਮੁੰਦਰ ਹੈ ਕੋਈ ਕਹਿੰਦਾ ਖਾਣਾ ਹੀ ਸੁਖਾ ਹੈ ਅਤੋਂ ਕੋਈ ਸ਼ਰਾਬ ਵੀ ਸੁਖ ਸਮੁੰਦਰ ਹੈ ਕੋਈ ਅੰਮਲ ਖਾਣਾ ਹੀ ਸੁਖ ਸਮੁੰਦਰ ਹੈ ਮਾਰੇ ਕੰਗੇ ਪਰਮੇਸ਼ਰ ਦਾ ਨਾਮ ਮੈਂ ਭਾਰੀ ਉਹ ਖੰਦਾ ਸਮੁੰਦਰ ਦਾ ਵਰਮਸ ਪਾਇਆ ਜਾ ਗੁਰਮੁਖੀ ਸੰਗਤ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ ਅੰਦਰ ਦੇ ਨਾਮ ਤੇ ਆਈਆ ਗੁਰੂ ਕਉ ਇਹ ਰਾਜ ਦੇ ਪਰਮੇਸ਼ਰ ਦੇ ਨਾਮ ਨੂੰ ਪਿਆਈ ਹੈ ਕਿ ਹੁੰਦੀ ਹੈ ਕਹ ਜੇ ਨਾਮ ਸਮਾਉਂਦੇ ਨੂੰ ਮਨ ਨੂੰ ਨਾਮ ਮਾਰ ਸੁਆ ਜਾਂਦਾ ਲੀਹ ਹੋ ਜਾਂਦੇ ਹੈ ਨਮੀ ਪਰਮੇਸ਼ਰ ਕੋਈ ਜੇ ਸਮਾ ਜਾਂਦੇ ਤਿ ਸੁਭ ਹੋ ਜਾਂਦੇ ਹੈ ਅੰਦਰ ਰਚੇ ਹਰ ਸਤਿ ਸੇ ਅੰਦਰ ਫਿਰਦਾ ਖਲੀ ਸਕੇ ਨਾ ਰਜਾਂ ਦਾ ਮੇਜਾਂ ਦਾ ਪ੍ਰੀਮ ਚ ਰਖਣੋ ਹਰ ਗੁਣ ਦਾ ਰਖਣਾ ਕੀ ਅੰਮ੍ਰਿਤਮਾਰਾ ਭਗੰਦੇ ਪ੍ਰਭ ਦੀ ਬਸੇ ਸਾਜ ਕੀ ਰਖਣਾ ਅੰਮ੍ਰਿਤ ਰੂਪ ਹਰਿ ਦੇ ਗੁਣਾਂ ਨੂੰ ਰਖਣਾ ਕਰਕੇ ਵੀ ਦਉਂਦੇ ਹਨ ਭਾਈ ਰੇ ਸ੍ਰੀ ਸਾਹਿਬ ਦੀ ਉਸਤਤਿ ਕਰੀਏ ਹਰ ਅੰਮ੍ਰਿਤ ਨਾਮ ਸਮਾ ਗੁਰੂ ਸਾਹਿਬ ਨੂੰ ਸਤਿ ਬ੍ਰਹਮ ਦੀ ਉਸਤਤਿ ਕਰੀਏ ਹਰ ਅੰਮ੍ਰਿਤ ਨਾਮ ਸਮਾ ਹਰ ਅੰਮ੍ਰਿਤ ਨਾਮ ਦੇ ਅੰਮ੍ਰਿਤ ਨਾਮ ਜਦੋਂ ਜਲਚੁਨਾ ਆ ਜਾਂਦਾ ਤੇ ਨਾਨਕ ਸੁਮਾ ਆ ਜਾਂਦਾ ਹੈ ਗੁਰ ਗਿਆਨ ਪ੍ਰਚੰਡ ਬਲਾ ਗੁਰੂ ਸਾਹਿਬ ਨੂੰ ਬ੍ਰਹਮ ਗਿਆਨ ਦੀ ਪ੍ਰਚੰਡ ਅਪਰੋਹ ਗਿਆਨ ਦੀ ਤੁਖਾ ਗਿਆਨ ਜਿਹਨਾਂ ਦੇ ਬੈਰ ਦਿੱਤਾ ਪ੍ਰਕਾਸ਼ ਦਿੱਤਾ ਹੈ ਗਿਆਨ ਅੰਧੇਰਾ ਜਾ ਆਉਂਦਾ ਨੇ ਇਲਾਕੇ ਕੋਈ ਅੰਦਾਹ ਮਨ ਵਿੱਚ ਮੈਲੀ ਮਲ ਭਰੇ ਮਨੁਖ ਨੇ ਵੀ ਮੈਲੇ ਹਿਰਦੇ ਕਰੀਰ ਕਰਕੇ ਵੀ ਪਾਪਾਂ ਨੂੰ ਮੈਲ ਨਾ ਭਰੇ ਹੋ ਹੈ ਹੋ ਮੈਂ ਕ੍ਰਿਸ਼ਨਾ ਗਿਤਾ ਹੋ ਮੈਂ ਦੇਦੀ ਹੈ ਕ੍ਰਿਸ਼ਨਾ ਰਸਾਂ ਕੇ ਸੰਦੀ ਹੈ ਵਿਕਾਰਾਂ ਚ ਫਸੇ ਰਹਿੰਦੇ ਰਜਦੇ ਨਹੀਂ ਹਨ ਬਨ ਸਕਦਾ ਮੈਲ ਨਾ ਉਤਰ ਸਭ ਦੀ ਤੁਮਾਈ ਕਰੀ ਕੋ ਵਗਾਇ ਤੇ ਦੀ ਕ੍ਰਿਸ਼ਨਾ ਦੀ ਪਾਪਾਂ ਦੀ ਹੋ ਮੈਂ ਦੀ ਮੈਲ ਮਨੁਸ਼ਕਾ ਦੀ ਮੇਰੀ ਇਕੋ ਲਈ ਹੈ ਮਾਰ ਜੰਮ ਹੈ ਵੇਖਾ ਜਿਹੜਾ ਮੇਰੇ ਨਾਲ ਮਰਦੇ ਆ ਜਾਂਦੇ ਆ ਖਰਾਬ ਹੁੰਦੇ ਰਹਿੰਦੇ ਜਿੰਨਾ ਚਾਹ ਤਾਏ ਤਾਏ ਕੇ ਤਾਤਰ ਬਾਜੀ ਪਾਲਦੇ ਰਹੇ ਤਾਤਰ ਬਾਜੀ ਦੀ ਬਾਜੀ ਨਹੀਂ ਵੇਖਦੇ ਪਰਦੇ ਰਹਿੰਦੇ ਹੁੰਦੇ ਆ ਇਸ ਪ੍ਰਕਾਰ ਪਾਲ ਰਹੇ ਸਵੇ ਕਲਗੀ ਘਰ ਦੀ ਲਿਖਿਆ ਸਿੰਘ ਆਨ ਚੰਦਰ ਜੀ ਰਾਮਾਨਵਕ ਗਸਪ ਸਾਖ ਸੰਗਤ ਰਾਮਾਨ ਰਾਮਾਨ ਲਿਖਿਆ ਹੈ ਆਨ ਚੰਦਰ ਜੀ ਦੀ ਕਥਾ ਉਥੇ ਰਾਮਕੰਦ ਜੀ ਕੋਲ ਬੈਠੇ ਹੋਣੇ ਨਾ ਹੋਣ। ਬੜੇ ਗਜਿੰਦੂ ਤੇ ਉਹ ਹੋਏ ਜਦ ਬਾਈ ਹੋਏ ਨੇ ਸਾਈਆਂ ਦਾਮੀਆਂ ਦੀ ਸੇਵਾ ਕਰਨ ਵਾਲੀ। ਉਹਨਾਂ ਆਖੇ ਕਿ ਆਹ ਰਾਮ ਮੈਂ ਤੈਨੂੰ ਗੱਲ ਸੁਣਾਉਣੀ ਹੈ ਰੋਹ। ਰਾਮਕੰਦ ਜੀ ਚੁੱਪ ਕਰਕੇ ਸੁਣ ਲਾਗੇ। ਕਹਿੰ ਲੱਗੇ ਸੂਰਜ ਪੈਲੀ ਤੀਨ ਵਾਪੇ ਛੇੜੀ ਦੇ ਘਰ ਆਇਆ ਸੀ। ਅੱਜ ਛੇੜੀ ਨੂੰ ਕੁਝੇ ਲਿਖਾ ਕੇ ਬੰਦ ਕਰਨਿਆ। ਬਹਿਨੇ ਕੋਲ ਲਾ ਕੇ ਚਲੀ ਗਈ। ਜਦੋਂ ਦਾਰੇ ਭੁੱਲ ਕੇ ਆਈ ਹੋਏ ਰਾਤ ਦੇਖ ਚੰਦ ਪੈ ਗਈ ਦੇਖ ਕੇ ਰੋਣ ਲੱਗੇ ਹੋ ਝੂਰੀਏ ਤੂੰ ਸੂਰਜ ਨੂੰ ਛੱਡਦੀ ਨਹੀਂ ਜਿਹੜੇ ਕੋ ਝੂਰੀ ਨੂੰ ਸੂਰਜ ਛੱਡਿਆ ਤੇ ਤਾਂ ਜਨ ਚੜਿਆ ਸੀ ਇਹ ਸੁਣ ਕੇ ਰਾਮਚੰਦਰ ਜੀ ਰੋਣੇ ਬੰਦ ਹੋ ਗਏ ਇਹ ਇੱਕ ਬਾਈ ਦੀ ਬਾਜੀ ਪਾਈ ਹੋਈ ਸੀ ਇਸੇ ਪ੍ਰਕਾਰ ਸਾਹਿਬ ਸੁਣ ਜੀ ਮਾਇਆ ਰੂਪੀ ਬਾਈ ਹੈ ਇਸ ਨੇ ਬ੍ਰਹਮ ਰੂਪੀ ਸੂਰਜ ਨੂੰ ਮਾਇਆ ਰੂਪੀ ਝੂਰੀ ਦੇ ਸਾਹਿਬ ਸੁਣ ਜੀ ਮਨੁੱਖੀ ਜਾਲਵਰ ਕੁਕੂ ਜੇ ਉਸ ਤਾਕ ਨੂੰ ਕੋਈ ਸੱਜਣਾ ਹੈ ਇਸ ਪ੍ਰਕਾਰ ਸਾਹਿਤ ਸੰਗਤ ਦੀ ساری ਦੁਨੀਆ 'ਚ ਬਹਿਸਾਰਾ ਹੋਈ ਕਲਾਪ ਹੋ ਰਿਹਾ ਹੈ ਜੁਨਾ ਕੇ ਇਹ ਅਗਿਆਰੂਪੀ ਕੁਕੂ ਜੇ ਨਿਕਲ ਜਾਣੀ ਉਹਨੇ ਜੇ ਕਹਿੰਦੇ ਜਾਣੂ ਨਹੀਂ ਹੁੰਦਾ ਤੇ ਦੇਖ ਤਾਂ ਵੀ ਨਹੀਂ ਜੀ ਜਨ ਸਾਰੇ ਬਹੀ ਹੋ ਰਹੇ ਹਨ ਸਾਥੇ ਸਾਥ ਸੁਖ ਦਾ ਜਾਣ ਵਾਲੀ ਜੀ ਨਾ ਹੈ ਉਹ ਵੀ ਇਹ ਬਾਜੀ ਸੰਸਾਰ ਪਾਇਆ ਹੋਇਆ ਹੈ ਬਾਤਰ ਬਾਜੀ ਪਾਲ ਕੇ ਰਹੇ ਇਹਨੇ ਕਿ ਸਾਰੇ ਪਾਲ ਕੇ ਫਸਲੇ ਹਨ ਨਾ ਉਰਵਾਰ ਨਾ ਪਾਹ ਇਹ ਸੰਸਾਰ ਦੀ ਬਾਜੀ ਆੁਰਲਾ ਪਾਸਾ ਕਦੇ ਲੱਗਦਾ ਕਦੋਂ ਜੰਗੀ ਚੱਲੂ ਸ਼ੁਰੂ ਹੋਈ ਹੈ ਉਹ ਮਾ ਪੈਰ ਮੁਕੂ ਵੀ ਕਿੱਥੇ ਕਿ ਜਾ ਕੇ ਇਹਦਾ ਪਤਾ ਨਹੀਂ ਲੱਗਦਾ ਕੋਈ ਨਾ ਨਾ ਇਹ ਰਵਾਰਾ ਲੋਕ ਸੁਵਿਲਾ ਹੈ ਮਾ ਪਰ ਲੋਕ ਸੁਵਿਲਾ ਨਾ ਪਰ ਲੋਕ ਕੇ ਉੱਤਕੇ ਨਾ ਉੱਤਕੇ ਧੂਆ ਕੀ ਕੁੱਤਾ ਜਿਹਾ ਘਰ ਕੋਈ ਨਾ ਟਹਿਟ ਕੋ ਇਸ ਪ੍ਰਕਾਰ ਮਾ ਇਸ ਲੋਕ ਦੇ ਉਧਰੋਂ ਉਧਕੇ ਦਿੱਕੇ ਖਾਂਦੇ ਕੁੱਤਕੇ ਜਮਾਂ ਦੇ ਸੋਕੇ ਬਕਾਰਾਂ ਦੇ ਸੋਕੇ ਖਾਂਦੇ ਫਿਰਦੇ ਹਨ ਇਸ ਪ੍ਰਕਾਰ ਨਾ ਲੋਕ ਸੁਣੇ ਦਾ ਨਾਮ ਪਰਮੇਕ ਵਰਮਸ ਜਪ ਤਪ ਸੰਜਿ ਉਧਰੋਂ ਖਾਂਦਾ ਜਪ ਕੀਤਾ ਹੋਇਆ ਤਪ ਕੀਤਾ ਹੋਇਆ ਸੰਗ ਇੰਦਰੀਆਂ ਦਾ ਜਮਨ ਕੀਤਾ ਹੋਇਆ ਸੈ ਸਲਾਹ ਹਰ ਕੇ ਨਾਮ ਤੇ ਆਰਿ ਗੁਰੂ ਨਾਨਕ ਦੇਵ ਜੀ ਦੇ ਨਾਮ ਦਾ ਜਾਪ ਉਹਦੇ ਨਾਲ ਹੀ ਜਾਤ ਹੋ ਗਿਆ ਉਹਦੇ ਨਾਲ ਹੀ ਤਪ ਹੋ ਗਿਆ ਸ਼ੋਭਾ ਹੋ ਗਈ ਇਹਨਾਂ ਨਾਲ ਇੰਦਰੀਏ ਬੇਸਾਰੇ ਮਾਰੇ ਦੇ ਨਾਮ ਦੇ ਪਿਆਰ ਦਾ ਲਾਭ ਐਸਾ ਹੋਇਆ ਗੁਰਮਸ ਸਦਾ ਪਿਆਈਆ ਗੁਰਮਸ ਦੀ ਸੰਗਤ ਮਿਲ ਕੇ ਮਨ ਨੂੰ ਹਰ ਵਕਤ ਧਿਆਨ ਇਹਦੇ ਵਿੱਚ ਜੜੀਏ ਤਾਂ ਜਿਸਕੇ ਪਿਆਰ ਦੇ ਵਕਾਰ ਜਾਂ ਸਾਰੇ ਛਾਲ ਮੁਕ ਮੁਕ ਜਾਂਦੇ ਐ ਮਾਰੇ ਜੀ ਹੌਣੇ ਕਰਕੇ ਮਰ ਜਾਂਦੇ ਹੰ ਇਹਕ ਨਾਮ ਕਰਤਾ ਕਿਹ ਕਹਾਲਪੁਰ ਕਰਤਾ ਪ੍ਰਭ ਦਾ ਨਾਮ ਜਪਿ ਜੇ ਕੋ ਰਾਖੀ ਪਹਾਏ ਹੋ ਨਾਨਕ ਨਾਮ ਚਹਾਈ ਆ ਸੰਗ੍ਰੀ ਜੀ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਣਾ ਕਰੀਏ ਕਬਨਾ ਜੀ ਦਾ ਆ ਆ ਸਾਈਂ ਜੀ ਜਿਨ ਹੁਜੰਮਾ ਆਸਰਾ ਦੀ ਬ੍ਰਹਮ ਚੇਤਨ ਹੈ ਉਹ ਵੇ ਇੱਕ ਵਾਹਿਗੁਰੂ ਦੇ ਨਾਮ ਨੂੰ ਸਭੀ ਦੇ ਅੰਮ੍ਰਿਤ ਦਾ ਆਸਰਾ ਫਰਮਾਉਂਦੇ ਹਨ ਇੱਕ ਚਿਤਹਿ ਕੇ ਧਿਆਣਾ ਕਰੀਏ ਗੁਰਮਤਿ ਜਪਤ ਪ੍ਰਸੰਗਿ ਨਿ ਹਰਿ ਕਾ ਨਾਮ ਕਿਆਰ ਗੁਰਮਤਿ ਸਲਾਹ ਤੇ ਆਈਐ ਨਾਮਿ ਸੁਨਾਨ ਕਰਤਾਰ ਨਾਮ ਤੇ ਨਾਮ ਕਿਆਈਐ ਸਭਨਾ ਜੁਗਿਆ ਕਾ ਆਧਾਰ ਵਾਰੀ ਜੀ ਕਾ ਕਾਲਸਾ ਈ ਗੋ ਸ੍ਰੀ ਰਾਗੂ ਨ ਮਹੱਲਾ ਤੀਜਾ ਮਨ ਮੁਸ ਮੋਹ ਜਿ ਆਪਿਆ ਉਹ ਹੁਕਮ ਕਾਲ ਸਭ ਰਾਜ ਕੀ ਜਾਨੋ ਸਤਗੁਰੂ ਸਾਧੂ ਨੇ ਆਜਿ ਗੁਰਖਾਲਸਾ ਸਾਧ ਗੁਰੂ ਸਤਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਬਿੰਦਦਾਸ ਗੁਰਬਿੰਦ ਪੁਰਿਸਾ ਦੇ ਜਿਦਾਂ ਨੀਂ ਤੂਰ ਵਿਕਾਸ ਬਣਾਇਆ ਦੇਵ ਨਾਮ ਗੁਰ ਇੰਦਰ ਮਹਾਰਾਜ ਰਾਜ ਮਾਨ ਹਨ ਵਨੰਤ ਸਿੰਘ ਪੰਗ੍ਰੀ ਸਾਹਿਬੀ ਆ ਕੇ ਬਸ਼ੀ ਕਰਦੇ ਹੁਣ ਤਰ੍ਹਾਂ ਤਰ੍ਹਾਂ ਦੇ ਸਿੱਖ ਪਰਿਸ਼ੀ ਕਰਦੇ ਹੋਏ ਨੇ ਮੇਰੇ ਸਾਹਿਬੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ ਗੁਰੂ ਜੀ ਨੇ ਆਜ ਦੁਨੀਆ 'ਚ ਇਕਰਾਮ ਕਹਾਵਾ ਬੜਾ ਮਹੱਤਮ ਹੈ ਇਹ ਗੁਰ ਆਉ ਦਾ ਅਰਥ ਬੜਾ ਮਹੱਤਮ ਹੈ ਕੋਣ ਸਿੱਖ ਗੁਰਾਂ ਦੀ ਸਿੱਖ ਦੇ ਸਾਹਿਬ ਗੁਰੂ ਆਰਦੀ ਉਦਾਰ ਸੀ ਦੁਨੀਆ ਤੋਂ ਤਖਦਾ ਹੈ ਸਰਸੁ ਗੁਰੂ ਜੀ ਕਾ ਗੁਰੂ ਜੀ ਨਾਮੁ ਲਖਣੁ ਗੁਰਸਤਿ ਗੁਰੂ ਗਰਮਖਾਨੇ ਵਿਆਸਾ ਕਥਨ ਕਰਨੋ ਜੀ ਰਾਜੋ ਮਹਲਾ ਪੀਰ ਮਾਲਕ ਮੋਹ ਵਿਦਿਆਰਥੀ ਆਇਇ ਤਨ ਮਨੋ ਸਿਵਾ ਸਿਖਤ ਹੈ ਜਿਹੜਾ ਮਨੁ ਆਤਮਾ ਨੂੰ ਮੁਖੀ ਰੱਖ ਜਾਣਾ ਕੋ ਦੇਖੇਗਾ ਮਨ ਕਹੇਗਾ ਮੇਰ ਪ੍ਰਗਨਰਾ ਅਰਸਾ ਜੇ ਮਨ ਮੋਹ ਕੋਈ ਕੋ ਮੋਹ ਦੇਇ ਤਾ ਗੁਰਮੁਖ ਮਨੁ ਮੁਕੋ ਗੁਰਮੁਖ ਸਨ ਨੂੰ ਤਾਂ ਮਨ ਦੇ ਸੇ ਦੇਖਣੀ ਚਾਹੀਦਾ ਜੇ ਇਹ ਦੇਖਣ ਖਾ ਉਹਦਾ ਮਨ ਨਹੀਂ ਨੂੰ ਪਹੁੰਚਦਾ ਜਦ ਇਹਦਾ ਸਨ ਮੁਖ ਹੋਈ ਗੁਰਮੁਖ ਤੇ ਹضور ਕਹਿੰਦੇ ਹੁ ਮਾਲਕਾ ਸੇ ਮੇਰੇ ਜਿ ਆਪ ਤੇ ਆ ਮਨੁ ਮੁਖ ਚਿਰਖਣ ਤੇ ਰਾਜਨੀ ਪਦਾਰਥਾਂ ਦੇ ਮੋਹ ਵਿੱਚ ਜੱਟਾ ਲੱਗਿਆ ਰਹਿੰਦਾ ਹੈ ਮੈਂ ਰਾਜ ਉਦਾਸੀ ਮੈਂ ਹਾਂ ਮੂਰਤੀ ਕਰਕੇ ਬਰਾਜ ਦਾ ਨਿਵਾਸ ਹੀ ਕਰ ਰਿਹਾ ਲੈਂਦਾ ਹੈ ਪਤਿ ਤਾਂ ਵਾਲਾ ਬਿਆਕ ਤਾਂ ਵਾਲਾ ਹੀ ਘਰ ਲੈਂਦਾ ਹੈ ਮੰਨ ਦੇ ਚ ਮੋ ਰੰਦਾ ਹੈ ਉਹ ਆਸੀ ਨਾ ਹੋਏ ਪ੍ਰਾਣ ਨਹੀਂ ਹੋ ਸਕਦਾ ਕਿਤੋਂ ਜੁਵਾਰ ਆਉਗਾ ਤੇ 600 ਆਇਆ ਤੇ ਉਹ ਆਸੀ ਹੋ ਸਕਦਾ ਕਿਤੋਂ ਦੇ ਕਰਕੇ ਗਰਸੀ ਆਲੇ ਬਸਰ ਲਾਵੇ ਸਾਧਨਾ ਵਾਲੇ ਰਸਤੇ ਪਰ ਲਵੇ ਮਿਰਗ ਖਾਲਾ ਲਾਵੇ ਚੀਕ ਤੇ ਸ਼ਾਮ ਲਾਵੇ ਜਟਾ ਬਣਾ ਲਵੇ ਇਸ ਪ੍ਰਕਾਰ ਬਣਾ ਦੇ ਦਾ ਪਸਾਰ ਕਰਕੇ ਵਾਸੀ ਨਹੀਂ ਹੁੰਦਾ ਮਨ ਕੋ ਪ੍ਰਾਣ ਨਹੀਂ ਹੁੰਦਾ ਤਦਾਰਖਾਂ ਵੱਲੋਂ ਤੇ ਬਣੇ ਰਹਿੰਦੇ ਤਦਾਰਖਾਂ ਦੀ ਸਾਰੇ ਇੰਦਰ ਐਸਾ ਮਨ ਵੀ ਕੋਈ ਅੱਜਾ ਹੈ ਇਹ ਵਿਗਰਾਗ ਹੈ ਸਾਰ ਸੰਗਰ ਦੀ ਵਿਗਰਾਗ ਹੈ ਮੰਦਵਰਾਗ ਹੈ ਇੱਕ ਤਾਰਿ ਵਿਗਰਾਗ ਹੈ ਇੱਕ ਸਾਰ ਸੰਗਰ ਦੀ ਆਤਮਾਨ ਵਿਗਰਾਗ ਹੈ ਇੱਕ ਇੰਦਰੀ ਵਿਗਰਾਗ ਹੈ ਇਸੇ ਤਰ੍ਹਾਂ ਵਸੀਕਾਰ ਵਿਗਰਾਗ ਹੈ ਕੋਈ ਅੱਗੇ ਨਸੀਹਤ ਵਿਰਾਗ ਤੀਬਰ ਵਿਰਾਗ ਹੈ ਪਰ ਤੀਬਰ ਵਿਰਾਗ ਹੈ ਪਰ ਤੀਬਰ ਤੰਬਰਾਲ ਹੈ ਇਸ ਪ੍ਰਕਾਰ ਜਿਹੜੇ ਪ੍ਰਕਾਰ ਦਾ ਵਿਰਾਗ ਅਸਲ ਕੂਪਾ ਹੈ ਇਹਨਾਂ ਇਸ ਵਿਰਾਗ ਨੂੰ ਧਾਰ ਕਰਕੇ ਉਹ ਅਸੀਂ ਨਹੀਂ ਹੋ ਸਕਦਾ ਕੋਈ ਪਰਖੋ ਮੋੜੇ ਕਿ ਬਿਆਪਾ ਹੈ ਮਨਮੁਖਾ ਸਾਜਣਾ ਚੀਨ ਲੈ ਸਦਾ ਦੁੱਖ ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਚੀਨੇ ਜਾਣ ਗਾਈ ਨਹੀਂ ਹੋ ਇਹ ਕਰਕੇ ਸਦਾ ਜੰਮਣ ਮਰਨ ਦਾ ਦੁੱਖ ਬਣਿਆ ਰਹਿੰਦਾ ਹੈ ਉਸੁਰਖ ਨੂੰ ਹਰ ਦਰਜਾ ਪਾਤਖੂ ਜਿਹੜਾ ਸਾਰੇ ਦਰਗਾਹ ਵਿੱਚ ਤੇ ਮਨੂਕੀ ਤੇ ਇੱਜ਼ਤ ਖਰਾਬ ਕਰਕੇ ਜਾਂਦਾ ਹੈ ਐਥੇ ਵੀ ਇਹਨਾਂ ਦੀ ਜੇ ਕਹੜੀ ਦਰਗਾਹ ਵਿੱਚ ਤੇ ਸੰਗਤ ਵਿੱਚ ਵੀ ਇੱਜ਼ਤ ਵਾਇਆ ਨਹੀਂ ਹੁੰਦਾ ਅਸਾਦੇ ਹਦੀ ਦੀ ਦਰਗਾਹ ਵਿੱਚ ਪਰਮੇਤ ਦੇ ਲਈ ਇੱਜ਼ਤ ਦੀ ਜੰਗ ਵੀ ਹੋਏਗੀ ਐਥੇ ਹਰ ਦਰਗਾਹ ਸੰਸਾਰ ਵਿੱਚ ਉਹਨਾਂ ਦੀ ਕਾਇਮ ਤੇ ਅੱਜ ਤੱਕ ਖਾਦ ਗਵਾਜੰਦੇ ਹੋਣਗੇ ਇਹ ਸਿਰਕਾਰ ਹਰ ਵਰਗਾ ਹੈ ਹਰ ਵਰਗ ਹੈ ਪਾਤਖੂ ਗੁਰੂ ਗ੍ਰੰਥ ਸਾਹਿਬ ਦੀ ਜਿੱਤ ਖਰਾਏ ਕੀਤੀ ਜਾਂਦੀ ਹੈ ਗਿਆਨ ਤੇ ਜਿੱਤ ਜਾਂਦਾ ਹੈ ਵਾਜਿਬ ਸਹਿਤ ਨਹੀਂ ਜਾਂਦਾ ਹੈ ਖੰਮਾ ਗੁਰਮੁਖੀਆ ਜਿਹੜਾ ਗੁਰਮੁਖ ਹੈ ਹੋਮੈ ਨੂੰ ਖੋਈਏ ਮੇਟ ਲੈਂਦੇ ਹੰਮਰਾ ਆਵਾਜ ਰੱਤੇ ਸੰਸਰ ਹਿੰ ਜਿਹਨੇ ਕਹੇ ਦੀ ਹੋਮੈ ਨੂੰ ਮੇਟੂਆ ਹੈ ਗੁਰਮੁਖਾਂ ਦੇ ਨਾਮ ਦੇ ਗੰਗਰ ਹੋਈ ਹੈ ਉਹਨਾਂ ਦੀ ਪ੍ਰੀਤ ਦੀ ਪ੍ਰਾਪਤੀ ਹੋਈ ਹੈ ਮੇਰੇ ਮਨ ਅਹਨ ਸਪੂਰ ਰਹੀ ਮਿਤ ਆਸਾ ਬੇਮੰਦ ਦਾ ਰਾਜ ਨਹੀਂ ਇਹ ਪੂਰ ਰਹੀ ਮੇਤਾ ਪ੍ਰਤੀ ਆਸ ਧਰਨੀ ਹੈ ਪਰ ਪੂਰਤ ਹੋ ਰਹੀ ਹੈ ਸਾਧ ਗੁਰ ਸੇਵ ਮੂਹ ਪਰਗਲਾ ਆਸ ਧਰਨੀ ਹੈ ਜਿਹੜੀ ਮੇਰੇ ਸਾਧੇ ਮਨ ਦੇ ਰਾਜ ਨਹੀਂ ਇਹ ਆਸਾ ਪੂਰੀ ਸਤਗੁਰੂ ਸਾਹਿਬ ਦੀ ਤੋਂ ਨਾ ਪ੍ਰਾਪਤ ਹੁੰਦਾ ਹੈ ਸਭਗੋਂ ਦੇ ਨਾਲ ਮਿਲ ਕਰ ਕੋਈ ਸੇਵਾ ਕਰਕੇ ਮੋਹ ਪਰਿਸ਼ੇਸ਼ ਕਰਕੇ ਜਲ ਸਕਦਾ ਹੈ ਐਵੇਂ ਜਲਵਾ ਨਹੀਂ ਹੈ ਜੀਆਂ ਦੇ ਅੰਦਰ ਮੋਹ ਉਹ ਦੁੱਖ ਦਾ ਇੱਕ ਬਣੇ ਰਹਿੰਦਾ ਹੈ ਪਰ ਹੀ ਮਾਹੇ ਉਦਾਸਾ ਜਿਸ ਵਿੱਚ ਰਹੇ ਕਈ ਉਪਰਾਮ ਰਹਿੰਦੇ ਹਨ ਗੁਰਮੁਖ ਉਹ ਘਰ ਵਿੱਚ ਉਪਰਾਮ ਰਹਿੰਦੇ ਹਨ ਜਿਸ ਵਿੱਚ ਰਹੇ ਕੋ ਬਿਕੇ ਗਿਆ ਗੁਰਮਤਨ ਉਦਾਸੀ ਦੇ ਕਬਲ ਰਹੇ ਵਿੱਚ ਪਾਣੀ ਹੈ ਇਸ ਪ੍ਰਕਾਰ ਘਰ ਵਿੱਚ ਹੀ ਉਪਰਾਮ ਰਹਿੰਦੇ ਹਨ ਕਾਰ ਸਰੀਰ ਦੇ ਵਿੱਚ ਹੁੰਦੇ ਹੋਏ ਵੇਰੀ ਅਸੂਦਾ ਸੁਭਰਾਮਹੀ ਹੋ ਜਾਂਦੇ ਹਨ ਕਰਮ ਕਾਇ ਕਰਦੇ ਹੋਏ ਹਮ ਕੀ ਕਰਾਂਗੇ ਸੁਵਾਲ ਮੈਂ ਤੇਰਾ ਸੁਨ ਹੋ ਜਾਂਦੇ ਹਨ ਤარიਹੀ ਮੈਂ ਦਾ ਸੱਤ ਪਰਿਵਾਰ ਵਿੱਚ ਰਹਿੰਦੇ ਹਾਂ ਉਦਾਸ ਧਾਰਿਆ ਹੈ ਦਮ ਕੇ ਕਲਿੰਸ਼ਵੇ ਕਰ ਸੰਗਿ ਮਨਿ ਆ ਮੋਹਿਲਾ ਸੋ ਮਾਰਦੇ ਬਤਿਨ ਹੰ ਕਲਿੰਸ਼ ਕਰਦੇ ਰਹਾਉ ਗੁਰਮਿਸ ਕਰਮ ਤਮਾਵ ਵਿਗਸਾ ਬਿਸਰਾਨ ਦੇ ਤੇ ਸਾਈ ਦੇ ਕੇ ਮਹਾਰਾਜ ਚਾਰਨ ਕਰਦੇ ਹੰ ਸੋ ਨਾਮ ਹੋਇਆ ਜਾਣੋ ਆਪਰਗ ਰੂਪ ਜਾਣੋ ਓਮਕਾਰ ਰੂਪ ਰੀਤ ਕਰਕੇ ਪਛਾਨਣਾ ਕਰੋ ਗੁਰਮੁਖ ਕਰਮਕਮਾ ਦਾ ਬਿਗਸਾ ਜਿਹੜੇ ਗੁਰਮੁਖ ਹੁੰਦੇ ਉਹ ਨਿਸ਼ਕਾਮ ਕਰਮਾਂ ਨੂੰ ਕਮਾਉਂਦੇ ਹੈ ਕਾਹਹੀਂ ਫਲ ਦੀ ਇੱਛਾ ਨਹੀਂ ਬੱਛਾ ਕੇਵਲ ਭਾਈ ਦੀ ਤੁਮ ਸੰਗ ਰਾਚਾ ਇਸੇ ਕਰਮ ਦੇ ਫਲ ਦੀ ਇੱਛਾ ਨਹੀਂ ਬਚਾਉਂਦੇ ਇਸ ਪ੍ਰਕਾਰ ਦੇ ਜਿਹੜੇ ਗੁਰਮੁਖ ਕਰਮ ਕਮਾ ਕੇ ਫਲ ਦੀ ਇੱਛਾ ਨਾ ਰੱਖਣੇ ਕਰਕੇ ਉਹਨਾਂ ਦੇ ਚਿੱਤ ਵਿੱਚ ਜਾਣੇ ਕਿ ਦਰਤੀ ਵਰਤੀ ਵਰਤ ਰਹਾ ਹੈ ਇਹ ਕਾਮ ਜਿਹੜਾ ਨਿਸ਼ਕਾਮ ਰਹੇ ਉਹ ਬਰਤੀ ਦਾ ਵਰਤ ਰੱਖਿਆ ਰਹਿੰਦਾ ਹੈ ਸਾਰੀਆਂ ਕਾਮੇ ਤੇ ਜਿਹੜਾ ਰਹਿਤ ਹੋਣਾ ਹੈ ਉਹ ਵਰਤ ਰੱਖਣਾ ਹੈ ਇਸ ਪ੍ਰਕਾਰ ਸਭ ਕਾਮਨਾ ਤੇ ਵਾਧੇ ਦੇ ਰੂਪ ਉਹ ਸਰ ਸੰਗਿਧਿਮੇ ਨੇ ਰਹਿ ਕੇ ਕੰਤਾ ਕਰਨੇ ਉਹ ਸਿਧ ਹੋ ਜਾਂਦਾ ਹੈ ਮਾਰਾ ਸਾਰੇ ਹੀ ਕਿਰਪਾ ਕਰਨੀ ਹੈ ਕੋਈ ਕਿਤੇ ਕੀ ਕਰਨੇ ਨੇ ਤ੍ਰਿ ਮੁੱਤਾ ਤੇ ਚਾਰਜ ਜਿਹੜੇ ਗੋਣੇ ਨੇ ਇਹ ਸੰਖੀਆਂ ਨੂੰ ਨੰਦਰੇ ਖੜਿਆ ਨਹੀਂ ਹਣਗੇ ਗੁਰਮੁਖ ਗੁਰਮੁਖ ਕਰਮੇ ਤੋਂ ਮਾਵਾ ਬਿਗੁਰੂ ਗੁਰੂ ਸਾਹਿਬ ਦੇ ਦਸੀ ਹੋਏ ਕਰਮਾਂ ਨੂੰ ਤਮੋਲ ਨਿਸ਼ਟਾਨ ਕਰਮ ਨੂੰ ਗੁਰਮੁਖ ਕਰਪਰਕਾਰ ਦੇ ਕਰਮਾਂ ਨੂੰ ਕਮਾਉਣਾ ਹੈ ਉਸ ਤੇ ਫਰਦੀ ਸਥਾਨੀ ਰੱਖ ਜਾ ਬਿਗੁਰੂ ਪਰਸਾਨ ਰਹਿੰਦਾ ਹੈ ਇਹ ਕਿ ਖੜਾਇਕ ਆ ਜਾਂਦਾ ਹੈ ਉਹਨਾਂ ਦਾ ਹਰ ਬੈਰਾਗ ਅਨੰਦ ਬੰਧਨ ਨੂੰ ਪ੍ਰਾਪਤੀ ਦਾ ਬਰਾਦ ਤੇ ਅਹਿਨੇ ਕਾ ਮਹਾਰਾਜ ਸਾਹਿਬ ਨੇ ਇਹ ਮੰਤਨ ਬਹੁਤ ਬੜਾ ਗਿਆ ਹਰ ਨਾਮ ਰਸ ਦਿੰਦੇ ਉਹ ਵਿਰਾਜ ਜਿਹੜੇ ਪਦਾਰਥਾਂ ਵੱਲੋਂ ਹੁੰਦਾ ਹੈ ਹਰੀ ਦੀ ਪ੍ਰਾਪਤੀ ਵਾਸਤੇ ਅਤੇ ਇਹਨੇ ਨੂੰ ਫਿਰ ਸ੍ਰੀਪਾ ਨੰਦ ਦੀ ਸੁਖਲਾਤਾ ਹੋ ਜਾਂਦੀ ਹੈ ਮਾਰਾ ਸਾਹਿਬ ਬਖਸ਼ੀ ਕਰ ਦਿੰਦੇ ਹੈ ਹਰੀ ਰਾਜ ਨੂੰ ਵਿਰਾਜ ਕਰ ਗਿਆ ਮਨ ਦਾ ਪ੍ਰੇਮ ਲੱਗ ਗਿਆ ਹੈ ਉਹਨੇ ਉਹਨਾਂ ਨੂੰ ਸੂਰਜ ਦੀ ਸੁਖਲਾਤਾ ਹੋ ਗਈ ਹੈ ਹਰੀ ਦੀ ਪ੍ਰਾਪਤੀ ਦਾ ਜਿਹਨੇ ਨੂੰ ਵਿਰਾਜ ਹੈ ਉਨੀ ਮਾਰੇ ਸੇ ਅਨੰਦ ਬਸ ਰਹੀ ਜਾਨ ਐਨਿਕ ਭਾਂਤ ਚੜੀ ਬੇਨੜਾ ਪੂ ਰਾਜ ਨੇ ਜੀਣ ਮੁਕਿਆ ਅਨੰਦ ਮਾਣਦੇ ਹੋਈ ਰਾਜ ਨੇ ਤੈਨੂੰ ਸਿਦਕ ਤੇ ਨਿਗਲਾਣ ਦੀ ਭਗਤੀ ਕਰਦੇ ਆ ਐਵੇਂ ਮੈਂ ਮਾਰ ਨਿਚੰਦ ਰਮਨ ਮੰਨ ਕਰਕੇ ਨਿਚੰਦ ਤੇ ਨਿਚਿੰਦਾ ਨਿਚੰਦ ਹੋ ਮੇਰੀ ਮਾਰ ਕੇ ਚਿੰਤਾ ਤੇ ਰਹਿਤ ਹੋ ਗਈ ਹੈ ਕਿੰਤਾ ਸੇਕਨੀ ਕਿਸੇ ਪ੍ਰਕਾਰ ਦਾ ਵੱਡਾ ਧਾਗ ਸਤ ਸੰਗਤ ਪਾਈ ਜਿਨਾਂ ਦੇ ਵੱਡੇ ਇਤਿਹਾਸ ਹਨ ਉਹ ਸੰਗਤ ਮਹਾਰਾਜੀ ਪ੍ਰਾਪਤ ਕੀਤੀ ਹੈ ਧਰ ਪਾਇਆ ਸਹਿਜ ਅਨੰਦ ਜਿਨਾਂ ਨੇ ਹਰੀ ਦੀ ਪ੍ਰਾਪਤੀ ਕਰਕੇ ਸਹਿਜ ਰੂਪਾਂ ਮੰਨ ਲਿਆ ਹੋਏ ਇਹ ਸਾਧੂ ਬੈਰਾਗੀ ਸੋ ਇਹ ਸਭ ਤੋਂ ਧਾਰਨ ਵਾਲਾ ਵੀ ਇਹੋ ਹੀ ਹੈ ਸਤਿਗੁਰਾਂ ਦੀ ਉਹ ਹੈ ਵਰਦਾ ਨਾਮ ਵਿਸਾਈ ਅਰਦੇਵ ਪ੍ਰਮੇਸ਼ਰ ਦੇ ਨਾਮ ਨੂੰ ਵਿਸਾਲੇ ਰਾਮਾਨੰਦ ਜੀ ਦਾ ਗੁਰਾਜੀ ਤੋਂ ਵੈਸ਼ਨਵ ਜੀ ਤੋਂ ਹੋਇਆ ਰਾਮਾਨੰਦ ਜੀ ਦਾ ਗੁਰਾਜੀ ਬਣਾਇਆ ਹੈ ਉਹ ਰਾਮਾਨੰਦ ਹੋਇਆ ਕੋਈ ਨਹੀਂ ਬਕੀ ਨਾ ਉਹ ਆਪ ਸੁਨ ਵੈਸ਼ਨਵ ਬਣਾਇਆ ਹੈ ਇਸ ਪ੍ਰਕਾਰ ਉਹ ਸਾਧੂ ਵੈਰਾਜੀ ਕੋਈ ਸਾਧੂ ਹੈ ਗੁਰਾ ਜੀ ਨੇ ਇਸ ਤਰ੍ਹਾਂ ਵਰਦਾ ਨਾਮ ਵਿਸਾਈ ਅਰਦੇਵ ਪ੍ਰਮੇਸ਼ਰ ਦੇ ਨਾਮ ਨੂੰ ਵਿਸਾਲੇ ਹਾਂ ਤਾਰੇ ਲਾਗ ਨਾ ਤਾਂ ਸਮੂਲੇ ਅੰਦਰ ਸਾਰੇ ਸੰਗੇ ਦੀ ਲਾਗ ਲੱਗਦੀ ਹੈ ਜਿਸ ਤਰਕਾਰ ਕਿਸੇ ਢਾਂਡੇ ਤੇ ਕੋਈ ਲਾਗ ਹੋਵੇ ਉਹਨੇ ਚੇਨੀ ਚੀ ਪਾ ਦਈਏ ਤਾਂ ਖਰਾਬ ਹੋ ਜਾਂਦੀ ਹੈ ਜਿਸ ਤਰ੍ਹਾਂ ਉਨੀ ਲੱਗੀ ਹੋਵੇ ਢਾਂਡੇ ਨੂੰ ਉਹਦੀ ਜੁੱਧ ਪਾਈਏ ਕੋਈ ਸਾਹ ਹੋ ਜਾਏ ਜਾਂ ਉਹਦੇ ਪਾ ਲਈਏ ਤਾਂ ਵੀ ਚੰਗਾ ਨਹੀਂ ਰਹਿੰਦਾ ਇਸੇ ਪ੍ਰਕਾਰ ਹਮੇ ਦੀ ਸਾਹ ਸੰਗੇ ਦੀ ਜੇ ਲਾਗ ਲੱਗੀ ਹੋਈ ਨੇ ਜੇ ਲੱਗੀ ਹੋਈ ਹੈ ਇਸ ਅੰਤ ਕਰਨੀ ਕੀ ਤਾਂ ਦੇਵੇ ਨਹੀਂ ਅੰਤਰ ਨਾਲ ਨਾ ਤਾਮਸ ਮੂਲੇ ਉਹ ਤਮੋਂ ਗੁੰਦੀ ਜਿੰਨਾ ਚ ਲਾਗ ਲੱਗੀ ਹੋਈ ਹੈ ਉਹਨਾਂ ਚ ਪਰਮੇਸ਼ਰ ਦਾ ਜਿਹੜਾ ਆਨੰਦ ਹੈ ਸੰਕ ਦਾ ਗਿਆਨ ਹੈ ਉਹ ਪੂਰਾ ਨਰਮਲ ਗਿਆਨ ਨਹੀਂ ਤੰਗਤ ਹੁੰਦਾ ਹੁੰਦਾ ਜਿਹੜਾ ਗੁਰਮੁਖ ਹੈ ਉਹਦੇ ਅੰਦਰ ਹੋਣਾਂ ਦੀ ਜਿਹੜੀ ਲਾਗ ਹੈ ਨਾ ਨਜ਼ਰ ਤੇ ਜਿਹੜੀ ਉਲੀ ਲੱਗ ਜਾਂਦੀ ਤਾਂ ਦੇ ਨਹੀਂ ਜਿਵੇਂ ਜੜ ਲੱਗ ਜਾਂਦੀ ਹੈ ਉਸ ਪ੍ਰਕਾਰ ਹੋਮੇ ਵੀ ਲਗੇ ਮੇਨ ਨੂੰ ਮੇਲਤਾਈ ਜੰਮ ਤੇ ਲਾ ਕੇ ਲਗਦੀ ਬਿਚੋ ਆਪ ਜਵਾ ਬਿਚੋ ਨਾ ਪਾਪਾਂ ਅਗੁਰੂ ਖੰਦ ਗੁਰ ਆਪ ਸਾਹਿਬ ਲਿਖਾ ਨਾਮ ਨਿਦਾਨ ਸਤਿਗੁਰੂ ਦਿਖਾਲਿਆ ਸਤਿਗੁਰੂ ਸਾਹਿਬ ਜੀ ਨੇ ਅਮਰ ਜਨਮਾਂ ਦੀ ਬਾਤ ਜਾਨਾ ਹੋ ਕਿਰਪਾ ਕਰਕੇ ਉਹਨਾਂ ਦੇ ਹਿਰਦੇ ਚ ਦਿਖਾਲਤਾ ਨਾ ਜੇ ਅਮਰ ਜਨਮ ਦਾ ਕਾਨੂੰਨ ਦੇਹੀ ਨੇ ਇਸ ਦਾ ਇਸਰਾਮ ਮਾਰਾ ਰਸ ਕੀਆ ਅਗਾਏ ਉਹ ਰਸ ਨੇ ਪੀ ਪੀ ਕੇ ਅਗਾਏ ਲੱਗਦੇ ਨੇ ਉਨੇ ਨੂੰ ਸ਼ੈਦ ਲੋਕ ਦੇ ਪ੍ਰਾਤਸਾਂ ਦੇ ਭੋਗਨ ਦੀ ਵੈਸ਼ਨਾਂ ਨੂੰ ਦੰਗ ਲੋਕ ਦੇ ਭੋਗਾਂ ਦੀ ਸਾਂਝ ਰਹੀ ਐਸਾ ਇਸ ਲੋਕ ਦੇ ਪ੍ਰਾਤਸਾਂ ਲਈ ਨਹੀਂ ਗੱਜੂਆ ਲੋਕ ਦੇ ਹੀ ਜਦ ਸੁਹਾਟੇ ਇਹ ਤ੍ਰਿਪਤੀ ਹੋਵੇ ਅਦਿ ਦੇਹਾਂ ਨੂੰ ਜੇਨੇ ਕੇਤਾ ਪਾਇਆ ਸਾਜ ਸੰਗਤ ਹੋਈ ਜਿਸ ਤੋਂ ਇਨਕਰਾਜ ਬੀਚਾ ਹੈ ਪੂਰਾ ਭਾਗ ਬੈਰਾ ਇਸ ਗੁਰੂ ਦੀ ਸੰਗਤ ਵਿੱਚ ਇਸ ਗੁਰਖਾਂ ਦੀ ਸੰਗਤ ਵਿੱਚ ਮੂਰਤ ਦਾ ਨਵਾੜੇ ਨਿਸ਼ਾਨ ਕਰਨ ਦੀ ਨੀਤੀ ਹੈ ਕੋਲ ਮਾਤੋ ਪ੍ਰਾਪਰਨ ਰੋਚਾਇਆ ਹੈ ਮਨ ਮੁਖ ਫਿਰ ਹੈ ਨਾ ਜਾਣ ਹੈ ਸਤਿਗੁਰ ਮਨ ਮੁਖ ਲੋਕ ਅਨੇਕ ਪ੍ਰਕਾਰ ਦੇ ਤੁਖਾਂ ਕੀ ਹੋਏ ਕਦੇ ਕੋਈ ਤੇਸ ਭਾਰ ਨਿਆ ਕਦੇ ਕੋਈ ਤੇਸ ਭਾਰ ਨਿਆ ਸਤਿਗੁਰ ਸਾਹਿਬੀ ਜਾਣ ਲਈ ਨਹੀਂ ਦਿਨਾਂ ਦੀ ਕਰੇ ਹੁਜੇਆ ਰਾਤਾਂ ਦੀ ਕਰੇ ਹੁਜੇਆ ਰਾਦਰ-ਰਾਦਰ ਪੜਦੇ ਦੇ ਸਰਦੇ ਹਨ ਕੋਠਾਂ ਵਿੱਚ ਮਮੈਂ ਅੰਦਰ ਲਾਜ ਨੂੰ ਵੀ ਸਾਹ ਚੜੀ ਹਮੇਂ ਵੀ ਲਾਜ ਲੱਗੀ ਹੋਈ ਹੈ ਇਹ ਜਿਸ ਪਾਦੇ ਦੇ ਕੋਈ ਪਹਿੜੀ ਲਾਜ ਲੱਗ ਜਾਏ ਉਹ ਵਿੱਚ ਕੋਈ ਚੰਗੀ ਚੀਜ਼ ਨਹੀਂ ਪਾਈ ਜਾ ਸਕਦੀ ਇਸ ਪ੍ਰਕਾਰ ਹਮੇਂ ਦੀਆਂ ਅੰਦਰ ਐਸੀ ਲਗਨ ਲੱਗੀ ਹੋਈ ਹੈ ਉਹ ਪਰਮੇਸ਼ਰ ਦੀ ਭਗਤੀ ਦੀ ਮਹਿਕ ਨਾਮ ਹੈ ਜੰਗਲ ਫੈਲ ਸਭ ਜੀ 4000 ਰੱਤੇ ਹਰ ਨਾਮ ਰੰਗਾਈ ਗੁਰੂ ਸਾਹਿਬ ਜੀ ਨੇ ਸਵੇ ਦੇ ਰੰਗੇ ਹੋਏ ਹੈ ਗੁਰੂ ਸਾਹਿਬ ਦੇ ਵੇਖ ਬੰਦੇ ਦੇ ਰੰਗੇ ਹੋਏ ਉਹਨਾਂ ਨੂੰ ਸਵੇ ਜੀ ਨੇ ਪਰਮੇਸ਼ਰ ਦੇ ਨਾਮ ਦੇ ਰੰਗ ਤੋਂ ਰੰਗਾਇਆ ਹੈ ਮੈਨੂੰ ਪਤਾ ਕੀ ਲਾ ਗੁਰੂ ਸਾਹਿਬਾ ਤਾਂ ਨਹੀਂ ਧਾਰ ਗਏ ਉਹਨਾਂ ਤੇ ਹਉਮੈ ਦੀ ਜਿਹੜੀ ਲੱਗੀ ਹੋਈ ਨਾ ਚੜਦੀ ਲਾਗ ਉਤਨੀ ਨਹੀਂ ਸਭ ਜੀ ਹੈ ਕੋਈ ਭਾਵੇਂ ਕਾਰੇ ਦੇ ਦਿਨ ਵਾਹੀ ਵੀ ਤੱਕਦੀ ਵੀ ਕਿਵੇਂ ਲਗਣ ਲਗ ਸਗਦੀ ਹੈ ਨਹੀਂ ਲਗ ਸਗਦੀ ਸਰੀਰ ਆ ਗਏ ਮਹੱਲਾ ਕੀਆ ਤਾਰੇ ਹੀ ਮਹ ਸੌਦਾ ਪਾਈਆ ਕੋਈ ਭਾਵੇਂ ਤਾਰੇ ਗੁਰੂ ਦੇ ਚਰਨਾਂ ਦੇ ਵਿੱਚ ਰਹਿੰਦੇ ਨਹੀਂ ਤਾਰੇ ਹੀ ਸੌਦਾ ਪਾਈਆ ਜੋ ਸੋ ਜਿੰਦ ਸੌਦਾ ਗੁਰਸਿੱਖੀ ਦਾ ਚਾ ਸਕੀਦਾ ਹੈ ਕਰ ਗੁਰੂ ਦੀ ਸੁਖ ਸੰਗਤ ਦੇ ਵਿੱਚ ਇਹ ਸੌਦਾ ਨਾਮ ਦਾ ਚਾ ਸਕੀਦਾ ਹੈ ਕਰ ਮੋਖਾ ਜੰਮ ਦੇ اندر ਹੀ ਇਹ ਪ੍ਰਵੇਸ਼ ਦੀ ਪ੍ਰਾਪਤੀ ਦਾ ਸੋਦਾ ਤਾਂ ਖੁੱਪੀਦਾ ਹੈ ਹੋਰ ਨੇ ਜੀਣੇ ਲਈ ਦਾ ਪ੍ਰਾਪਤ ਹੋ ਸਕਦੀ ਅੰਤਰੇ ਸਾਹਿਬ ਗਾਥੇ ਹੋਈਂ ਸਾਰੀਆਂ ਵਸਤੂ ਪ੍ਰਾਪਤ ਹੁੰਦੀਆਂ ਨੇ ਮੇਨੇ ਜੰਮਤਰ ਦਾ ਨਾਮ ਉਜਹੀ ਵਸਤਾ ਦਿਖਾਉਂ ਅੰਦਰੋਂ ਅੰਤੈ ਕਰੰਦੇ ਹਾਰੇ ਸਾਰੇ ਸ਼ੁਭ ਗੁਣਾਂ ਵਾਲੀ ਵਸਤੀ ਪ੍ਰਾਪਤ ਹੋ ਜਾਂਦੀ ਹਮ ਧਨ ਖੈਨ ਨਾਮ ਸੰਮਾਲੀਏ ਜੀਤ ਵੀ ਮੈਨੇ ਕਹਨੀ ਸਾਰੇ ਖਿਆਨੀਆਂ ਨੇ ਜੋਨੇ ਜਨ ਕਾਲ ਵਿੱਚ ਮਾਰੇ ਤੇ ਨਾਮ ਨੂੰ ਯਾਦ ਕਰੀਏ ਤੇ ਰੂਹ ਸਰਮੇ ਤੀਜਾਂ ਤਰਗਤ ਹੋਣੀ ਜੀਆ ਗੁਰਮੁਖ ਪਾਲਾ ਤੀਰ ਗੁਰਮੁਖ ਖੜਾਈ ਗੁਰਾਂ ਦੁਆਰਾ ਜੋ ਨਾਮ ਨੂੰ ਪਾਉਂਦਾ ਹੈ ਨਾਮ ਨਿਧਾਨ ਅਖਤ ਹੈ ਸਿਪਾਹ ਹੈ ਨਾਮ ਦਾ ਖਜ਼ਾਨਾ ਮੁਕੰਮਲ ਕੋ ਰਹਤਾ ਟੇੜ ਕੋ ਰਹਤ ਹੈ ਵੱਡ ਭਾਗ ਪ੍ਰਾਪਤ ਹੂੰ ਮਨ ਨੂੰ ਨਿਸ਼ਕਾਮ ਕਰੂੰ ਕਿਤੇ ਵੱਡਿਆਂ ਭਾਗਾਂ ਵਾਲੇ ਜਿਨੇ ਗੁਰੂ ਗ੍ਰੰਥ ਸਾਹਿਬ ਜੀ ਅਪਸਤ ਜੀ ਹੈ ਇਹਨਾਂ ਨੂੰ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਨੂੰ ਦੇਵਤਾ ਗਿਆਨੋਂ ਪ੍ਰਾਪਤ ਹੁੰਦਾ ਹੈ ਉਹਨਾਂ ਦੀ ਪਰ ਉਹ ਤ੍ਰਿਸ਼ਟਾ ਤੇ ਜੀਤ ਹੁੰਦੀ ਹੈ ਮੇਰੇ ਮਨ ਕਾਜਿੰਦਾ ਹਉਮੈ ਅਹੰਕਾਰ ਨੂੰ ਸਿੱਖਿਆ ਜੀ ਇਹ ਮੇਰੇ ਪਿਆਰੇ ਮਨੂ ਕਿਸੇ ਦੇ ਗੁਣਾਂ ਨੂੰ ਐਦੰ ਗੂਪ ਕਰਕੇ ਬਿਆਨ ਕਰਨੀ ਬੰਦਾ ਛੱਡੋ ਇਹ ਤਾਂ ਹਉਮੈ ਆਦੀ ਬੇਗੀ ਛੱਡੋ ਆਲੋ ਗੁਣਾਂ ਦਾ ਹੰਕਾਰ ਛੱਡੇ ਮੇਰਾ ਬੜਾ ਸੁਖੁ ਸੁਭਾਅ ਹੈ ਮੇਰੇ ਮੇਰੇ ਅੰਦਰ ਬੜੇ ਦੇਨ ਹੋਣੇ ਉਹ ਅਗੁਣ ਵਾਲਾ ਮਿਰਾ ਅਜੂ ਮੁਕਾਬਲਾ ਨਹੀਂ ਕਰ ਸਕਦਾ ਇਹ ਵੀ ਹੰਕਾਰ ਗੁਣੇ ਦਾ ਹੰਕਾਰ ਗੁੱਧਿਆ ਦਾ ਹੰਕਾਰ ਕੰਦਾ ਹੰਕਾਰ ਇਹ ਸੜਦੇ ਹੋਏ ਮੇਰੇ ਮਨੋਂ ਕਿਸ ਨੂੰ ਮੀਨੋ ਜਾਣਦਾ ਕਹਿੰਦੇ ਕੋਈ ਲੀਡਿਆ ਕਰਦਾ ਹੈ ਮਾਰਦੀਏ ਸਦਾ ਤੇ ਆਏ ਤੂੰ ਇਹ ਨਹੀਂ ਤੇਰੇ ਇੱਧਰ ਤੈਨੂੰ ਮੁਠੀ ਨਹੀਂ हरी अकाल पुख गुरू सदा सदा गुरूल मुख प्रमोद गुरा के गुरू साहिब शबद जी वीचार ਗੁਰੂ ਦੇ ਸ਼ਬਦਾਂ ਦੇ ਆਰਾ ਅਗਰ ਸ਼ਬਦੀਆਂ ਦੀ ਸੰਗਤ ਨੂੰ ਮਿਲ ਕੇ ਵਿਚਾਰ ਕਰਦੇ ਹੁਣ ਜਰਾ ਮੰਗਾਏ ਹਾਲ ਤੇ ਪਾਲ ਕੇ ਸੁਖ ਪਾਏ ਦੇ ਸੁਖ ਨੂੰ ਜੀ ਆਪਣੀ ਸੁਖ ਨੂੰ ਪਾਉਂਦੇ ਆ ਪਰ ਲੋਕ ਕੀ ਜਾ ਕੇ ਇਹ ਕਾਸ਼ ਕੀ ਬਿੱਤੀ ਆ ਇਸ ਸੁਖ ਪਾਉਂਦੇ ਹਨ ਜਤ ਜਤ ਰਿਗਾ ਮੁਰਾ ਜੀ ਮਰੀ ਪਰਮੇਸ਼ਰ ਦਾ ਨਾਮ ਰਿਗਾ ਜਤ ਜਤ ਦੇ ਮਾਨੂ ਕਰਕੇ ਵੀ ਜਗਦੇ ਹੈ ਰੂਹੇ ਕਰਕੇ ਵੀ ਜਗਦੇ ਰਹਿੰਦੇ ਮਰਾਰੀ ਪ੍ਰਮੇਸ਼ਰ ਨੂੰ ਹੀ ਜੇ ਕਿ ਮਹਿਲ ਪਾਇਆ ਉਹਨਾਂ ਦੇ ਘਰ ਦ੍ਰਿਸ਼ ਵਿੱਚ ਰਹਿੰਦੇ ਹੋਇਆ ਪਰਿਵਾਰ ਤੇ ਰਹਿੰਦੇ ਹੋਇਆ ਪਰ ਦੇਸ਼ ਦੇ ਮਹਲ ਟਿਕਾਣੇ ਨਹੀਂ ਪਾ ਲਿਆ ਹੈ ਘਰ ਹੀ ਵਿੱਚ ਗੁਰੂ ਸਾਹਿਬ ਦੀ ਸੰਗਤ ਦੁਆਰਾ ਮਹਲ ਕਿਰਿਆ ਪਦ ਨੂੰ ਉਹਨਾਂ ਨੇ ਪਾ ਲਿਆ ਹੈ ਕਰੀ ਕਰੀ ਦੇ ਅੰਦਰ ਮੂੰਹ ਹੱਲ ਮਾਰੇ ਸਾਗੇ ਸ਼ਰੀਪ ਨਹੀਂ ਪਾ ਲਿਆ ਹੈ ਗੁਰ ਸੱਜ ਦੀ ਵਿਚਾ ਜਿਵੇਂ ਗੁਰ ਸੱਜ ਦੀ ਵਿਚਾ ਪਿਆਰ ਕੀਤੀ ਹੈ ਧਾਰਨ ਕੀਤਾ ਹੈ ਸਤ ਗੁਰ ਕੀ ਦੀ ਸਰਬਤਨ ਕੋ ਮਾਗਵੇਂ ਸੱਚਾ ਇਹ ਵਿਚਾਰ ਹੈ ਸਤ ਗੁਰ ਕੀ ਜੋ ਮੂਹ ਫੇਰੇ ਇਹ ਬੇਸਾਇਤ ਦੇਖ ਖੋ ਜਾਂਦੇ ਮੂੰਹ ਫੇਲ ਲੰਦੇ ਹਨ ਮੱਥੇ ਕਨ ਕਾਲੂ ਮੱਥੇ ਕੋਣਾਂ ਅੰਤ ਕਰ ਕਹਲੇ ਮੱਥੇ ਆਏ ਪਰਾਂ ਇਹ ਨਹੀਂ ਚਗਲੀ ਬਾਈਂ ਹੋਣੀ ਕੀਤੀ ਹੋਵੇ ਨੋਕ ਦੇਖੇ ਖੁਸ਼ੀ ਨਾ ਮਿਲਿ ਵਰ ਦੇ ਕਿਤੀ ਚਵੜੀ ਅਖਰਾਂ ਹੀ ਆਇਆ ਕਿਹ ਪਹਿਰੰਗ ਹੋਇਆ ਹੀਂ ਜਾਣੋ ਉਹ ਹੈ ਜੋ ਹੰਦੂ ਲੋ ਉਹਨੇ ਰੇੜੀ ਦੀ ਮੱਛੇ ਕਾਇ ਹੈ ਤੁੰਗੂਨ ਦੇ ਹੈ ਨੀ ਕਿ ਆਣ ਦਿਨ ਦੇਖ ਤਮਾ ਵਤਨ ਦੇ ਦੁਖਵਾਜ ਕਰਮਾਂ ਨੂੰ ਇੱਕ ਨੋ ਦੇ ਹਿੰਦ ਹਨ ਮਿਤ ਜੀਵੇ ਜੰਮ ਜਾਲ ਨੇ ਜੀਵੇ ਹੈ ਜਾਲ ਕਾਇ ਕੇ ਕੱਟਣ ਹੋਏ ਹੋਏ ਸਾਂਡ ਕੇ ਰਖੀਏ ਨੀ ਗਾਜ ਇਹਨੇ ਬੱਤਰਾ ਨੀ ਕੁਰਾਨੀ ਬਦਮਾਸ਼ਾਂ ਨੂੰ ਕੋਸ ਨਾਲ ਸਾਹ ਰੱਖਦੇ ਹੋਏ ਆਦਮੀ ਪਕਣ ਵਾਲਾ ਹੈ ਇਹ ਨਿਗਰਾਨੀ ਵਾਲਾ ਹੈ ਇਸ ਪ੍ਰਕਾਰ ਜੰਮ ਜਿਹੜੇ ਹੈ ਯਾਰ ਜੀ ਪਾ ਕੇ ਜੋ ਨੇ ਕਾੜ ਦੇ ਰੋਣੇ ਨਾ ਪੁਰਖਾਂ ਨੂੰ ਸੁਪਨਾ ਸੁਖ ਨਾ ਦੇਖ ਲਈ ਸੁਪਨਾ ਮਰੀ ਨੂੰ ਸੁਪਨਾ ਦੇਖ ਦੇ ਸੁਪਨਾ ਇਹ ਸੰਸਾਰ ਹੈ ਤੁਹਾਰ ਜੇ ਰਹੀ ਨਹੀਂ ਜੀ ਮਾ ਚਿੰਤਾ ਪਰ ਜਾਲੇ ਮੇਰੀ ਚਿੰਤਾ ਜਪਾਏ ਤੇ ਜਾਏ ਜਾਂਦੀ ਹੈ ਪਰ ਵਿਸ਼ੇਸ਼ ਤਰਕੇ ਸਾੜੇ ਜਾਂਦੇ ਆ ਸਭ ਨੇ ਕਹ ਦਾਤਾ ਏਕ ਹੈ ਦਾਤਾ ਦੇ ਸੂਤੇ ਇਸੇ ਨੂੰ ਤਾਂ ਸਾੜਿਆਂ ਦਵੀ ਆਪੇ ਬਸ ਕਰੇ ਮੇਰੀ ਮੋੜੇ ਸਾਹ ਸੰਗਤ ਨਾਲ ਜੀ ਨੂੰ ਲੀਦਾ ਨਾ ਜੀ ਉਹਨੂੰ ਮਹਾਰਾਜ ਸਾਹਿਬ ਬਖਸ਼ੂ ਕਰ ਦਿੰਦਾ ਹੈ। ਲਗਣੋ ਕਿਸੇ ਨਾ ਜਾਵੇ। ਇਹ ਵੀ ਕਿਸੇ ਪ੍ਰਕਾਰ ਲਈ ਮਾਰਾ ਇਹ ਕੋਈ ਨਹੀਂ ਕਰਵਾਏ। ਕੋਈ ਨਹੀਂ ਕਹਿਣੋ ਬਣਦਾ ਹੈ। ਜਿਸ ਭਾਵ ਹੈ, ਕਿਸ ਦੇ, ਜਿਸ ਨੇ ਮਹਾਰਾਜ ਦੀ ਸਰਦਾਂ ਕਹਾ ਜਾਂਦੀ ਹੈ। ਜਿਸ ਦਾ ਕਰਮ ਮਹਾਰਾਜ ਹੀ ਭਾਜੰਦਾ ਹੈ। ਜਿਸ ਦਾ ਕੋਈ ਨਾ ਕਰਮ ਕੀਤਾ ਇਸ ਸੰਤ ਭਾਜੰਦਾ ਹੈ। ਉਹਨੂੰ ਮਹਾਰਾਜ ਸਾਹਿਬ ਬਖਸ਼ੂ ਕਰ ਦਿੰਦਾ ਹੈ। ਜਿਹਨੂੰ ਮਹਾਰਾਜ ਗੁਰੂ ਗੁਰਪਾਇੰਦ ਅਸੀਂ ਬਖਸ਼ਿੰਦੇ ਹਾਂ ਮਾਲਕ ਗੁਰਮੁਖ ਪਾਇਆ ਗੁਰਮਹਾਰਾਜੀ ਕੋ ਬਖਸ਼ਿੰਦੇ ਸੰਜੀਕੰਦੇ ਗੁਰਮਖੰਡ ਸੰਕਤ ਕਰ ਕੇ ਪਾਈ ਪਾਇਆ ਅੰਦਾ ਹੈ ਮਾਤੇ ਜਾਣਸੋ ਰਹੀਏ ਹੈ ਦੇਸ ਨਹੀਂ ਨਹੀਂ ਆਪਣਾ ਆਪ ਨੂੰ ਕਰਕੇ ਜਾਣਦੇ ਆਪੇ ਮਾਰੇ ਗੁਰਮੁਖ ਕੋਣ ਮਾਰੇ ਲਈ ਆਪ ਹੀ ਕੋਈ ਜਾਣਾਂ ਤੇ ਜਾਣੀ ਇਹ ਗੁਰਮੁਖ ਮਨਮੁਖ ਉਨਾਂ ਦੀ ਸ਼ੋਭਾ ਕਰੀ ਜਾਂਦਾ ਹੈ ਇਹ ਦੀ ਸੂਬੇ ਦੀ ਪ੍ਰਾਪਤੀ ਵਾਲੀ